ਸਕੂਲ ਗਿਆ ਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹ- ਉਹਨੇ ਉਹ ਦਿਖਾਇਆ ਦਾ ਤੇ ਉਹ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰੇ ਪਾਪਾ ਲੱਗਦਾ। ਜੇ ਉਹਨੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ ਮੈਂ ਤੈਨੂੰ ਘਰੇ ਕ- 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 ਤੂੰ ਘਰੇ ਜਾਊਂਗਾ ਉਦੋਂ ਉਦੋਂ ਤੈਨੂੰ ਵੜ ਵੜ ਦੂੰਗਾ। ਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਕਹਿੰਦਾ ਤੈਨੂੰ ਤੈਨੂੰ ਵੜ ਵੜ ਵੱਢ ਦੂੰਗਾ। ਮੈਨੂੰ ਮੈਨੂੰ ਉਹਨੇ ਦਾ ਦਿਖਾਇਆ ਵਾ ਤੇ ਮੈਂ ਬਾਅਦ 'ਚ ਗਿਆ ਤਾਂ ਮੈਨੂੰ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਤੇ ਬਾਅਦ 'ਚ ਬਾਅਦ 'ਚ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲੋਂ ਦੇ ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮਾਂ ਨੇ ਰੋਕਿਆ ਨਹੀਂ ਤੁਹਾਨੂੰ? ਉਹਨੂੰ ਮੈਡਮਾਂ ਨੇ ਰੋਕਿਆ ਨਹੀਂ?
ਔਰ ਸਰ ਨਹੀਂ ਰੋਕਿਆ।
ਹੂੰ ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਉਹਦੇ ਤੋਂ ਬਾਅਦ ਇੱਧਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬਾਅਦ 'ਚੋਂ ਅਹ ਉਹ ਆਏ ਗੇੜੇ ਗੇੜੇ ਕਢਾਏ। ਉਹ ਉਹ ਆਉਂਦਾ ਬਾਅਦ ਚੋਂ ਉਹ ਆਉਣ ਲੱਗਾ। ਬਾਅਦ ਚੋਂ ਬਾਅਦ ਚੋਂ ਉਹਨੂੰ ਪੁਲਿਸ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਪੁਲਿਸ ਫਿਰਦੀ ਹੈ, ਮੈਨੂੰ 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 ਲੱਭਦੀ। ਤੇ ਬਾਅਦ ਚੋਂ ਆਇਆ ਮੈਨੂੰ ਕਹਿੰਦਾ ਕੁੱਟਿਆ ਮਾਰਿਆ ਨਹੀਂ।
ਕੁੱਟਿਆ ਮਾਰਿਆ ਵੀ ਤੈਨੂੰ?
ਮੈਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਇੱਕ ਜਣਾ।
ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।
ਮੈਨੂੰ ਕਹਿੰਦਾ ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੜ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਬਈ ਮੈਨੂੰ ਆ ਲੈ ਕੇ ਲੈ ਕੇ ਲੈ ਕੇ ਗਿਆ ਸੀ ਬਈ ਐਂ ਕਰਕੇ ਗਿਆ ਸੀ, ਤੈਨੂੰ ਮੈਂ ਵੱਢ ਦੂੰਗਾ। ਤੇ ਬਾਅਦ ਚੋਂ ਐਂ ਘਰੇ ਘ- ਇੱਥੇ ਆ ਕੇ ਮੈਂ ਸਕੂਲ ਤੋਂ ਸੱਦ ਕੇ ਗਿਆ। ਬਾਅਦ ਚੋਂ ਕਹਿੰਦੇ ਦੀ ਜੇ ਘਰ ਨਹੀਂ ਮੈਂ ਮੈਂ ਤੈਨੂੰ ਘਰੇ ਘਰੇ ਜਾਂਦਾ ਮਾਰ ਦੂੰਗਾ। ਤੇ ਕਦੋਂ ਅਸੀਂ ਜਾਣ ਲੱ- ਜਾਣ ਜਾਣ ਲੱਗੇ ਤੇ ਮੇਰੇ ਸਾਡੇ ਬੰਦਿਆਂ ਨੇ ਘੇਰ ਲਿਆ ਉਹਨੂੰ।
ਤੇ ਫਿਰ ਤੁਹਾਨੂੰ ਕਿੱਥੇ ਛੱਡ ਕੇ ਗਿਆ ਕਿ ਪੁਲਿਸ ਨੇ ਫੜ ਲਿਆ ਫਿਰ?
ਸਕੂਲ ਸਕੂਲ ਸੱਦ ਕੇ ਗਏ।
ਪੁਲਿਸ ਨੇ ਫੜ ਲਿਆ ਉਹਨਾਂ ਨੂੰ?
ਸਾਡੇ ਬੰਦਿਆਂ ਨੇ ਫੜਿਆ।
ਕੀ ਨਾਮ ਆ ਤੁਹਾਡਾ?
ਮੇਰਾ ਸੀਰਾ ਨਾਮ।
ਪਿੰਡ ਕਿਹੜਾ?
ਪਿੰਡ ਮਹਿਣਾ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਕੀ ਗੱਲ ਹੋਈ?
ਇਹ ਨਾ ਜੀ ਜਿਹੜਾ ਇਹ ਮੁੰਡਾ ਸੀਗਾ, ਇਹਦੀ ਇਹ ਮੁੰਡਾ ਇਹਦੇ ਮ- ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਸੀ ਬੁੱਟਰ। ਉਹ ਆਪਦੀ ਆਪ ਚੱਲ ਕੇ ਚਾਰ ਪੰਜ ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀਗਾ ਜਿਹੜਾ ਮੁੰਡੇ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ ਚਾਰ ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਹੂੰ, ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਆ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ ਉਹ।
ਹੂੰ।
ਉਹ ਦਾਦੀ ਦਾ ਪ੍ਰੇਮੀ ਆ।
ਹਾਂ ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਡਿਮਾਂਡ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਆ ਉਹਦੀ?
ਉਹਦੀ ਤਾਂ ਬ- ਕਾਫੀ ਉਹ ਪੰਜਾਹ ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਲੱਗਦਾ ਨਹੀਂ ਜੇ ਪੁਲਿਸ ਨਾ ਕਾਰਵਾਈ ਕਰਦੀ, ਮੁੰਡੇ ਨੂੰ ਮਾਰ ਦੇਣਾ ਸੀ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾ- ਦਾਅਵੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਅਵੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹ ਉਹਦੇ ਇੱਕ ਤਾਂ ਬਾਂਹ ਬਾਂਹ ਵੱਢੀ ਹੋਈ ਹੈ, ਤੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾਂਦਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ ਉਹਨਾਂ ਨੂੰ, ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਕਿਹੜਾ ਪਿੰਡ ਆ?
ਪਿੰਡ ਮਹਿਣਾ ਜੀ।
ਕੀ ਗੱਲ ਹੋਈ ਸੀ ਅੱਜ?
ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ, ਇਹ ਦਵ ਦਵਾ ਧਮਕਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈਂ ਕੱਢ ਕੇ, ਮੁੜ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ।
ਹੂੰ
ਹੁਣ ਉਹ ਆ ਗਈ ਆ ਘਰੇ ਸਾਡੇ, ਤਿੰਨ ਚਾਰ ਦਿਨ ਹੋ ਗਏ, ਆਪਦੀ ਆਪ ਅਸੀਂ ਨਹੀਂ ਗਏ, ਤੇ ਮੁੜ ਕੇ ਹੁਣ ਇਹ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ।
ਹੂੰ ਇਹ ਜਾਣਦੇ ਸੀ ਪਹਿਲਾਂ ਤੁਹਾਡੇ ਘਰੇ ਆਉਂਦਾ ਸੀ ਮੁੰਡਾ ਬੰਦਾ?
ਜੇ ਨਾ ਘਰੇ ਨਹੀਂ ਆਉਂਦਾ ਸੀ ਘਰੇ ਬੰਦਾ।
ਹੂੰ ਤੇ ਤੁਹਾਡੀ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐਂ ਗਲਤ ਕੰਮ ਕਰਦਾ?
ਉਹਨੂੰ ਕੋਈ ਪਤਾ ਨਹੀਂ ਜੀ, ਨਾ ਉਹਨੇ ਫੋਨ ਲਾਇਆ ਨਾ ਕੋਈ ਕੁਛ ਨਹੀਂ ਗੱਲਬਾਤ, ਤੇ ਸਾਨੂੰ ਤਾਂ ਮਾਸਟਰਾਂ ਨੇ ਫੋਨ ਲਾਇਆ ਤੇ ਫਿਰ ਪਤਾ ਲੱਗਿਆ।
ਹੂੰ ਹੂੰ ਤੇ ਕਿੰਨੇ ਕਿੰਨਾ ਚਿਰ ਰਹਿੰਦੀ ਸੀ ਤੁਹਾਡੀ ਘਰ ਵਾਲੀ ਉਹਦੇ ਨਾਲ?
ਇਹ ਹੋ ਗਏ ਸਿਆਲ ਛੇ ਮਹੀਨੇ ਹੋ ਗਏ।
ਵੀ ਉਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ।
ਤੇ ਤੁਸੀਂ ਮਨਾ ਨਹੀਂ ਕੀਤਾ ਕਦੇ ਵੀ ਨਾ ਜਾਇਆ ਕਰੇ ਕਿੱਦਾਂ?
ਅਸੀਂ ਕੀ ਮਨਾ ਕਰੀਏ, ਉਹ ਦਵਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਿਜਾਂਦਾ ਸੀ, ਨਸ਼ਾ ਖਵਾਉਂਦਾ ਸੀ, ਪਤਾ ਨਹੀਂ ਕੀ ਕਰਦਾ ਸੀ ਉਹਨੂੰ।
ਹੂੰ ਹੁਣ ਤੁਹਾਡੀ ਘਰ ਵਾਲੀ ਨਾਲ ਰਹਿੰਦੀ ਹੈ?
ਹਾਂਜੀ, ਹੁਣ ਘਰੇ ਆ।
ਲੱਗਦਾ ਨਹੀਂ ਜੇ ਅੱਜ ਪੁਲਿਸ ਨਾ ਕਾਰਵਾਈ ਕਰਦੀ, ਮੁੰਡਾ ਮਾਰ ਦੇਣਾ ਸੀ।
ਹਾਂਜੀ, ਹੋ ਹੋ ਸਕਦਾ ਜੀ, ਐਸੇ ਸਾਂ ਤਾਂ ਐਸੇ ਚੱਕਰ 'ਚ ਹੀ ਲੈ ਕੇ ਗਿਆ ਹੋਵੇ ਬੰਦਾ, ਨਾਲ ਦਾਅ ਚੱਕੀ ਫਿਰਦਾ ਇਹ।
ਹੂੰ ਹੂੰ
ਜੇ ਕੋਈ ਗੱਲਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਬੇੜ ਲੈਂਦਾ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਤੁਹਾਡੇ?
ਕਾਰਵਾਈ ਪੁਲਿਸ ਦੀ ਬਹੁਤ ਮਿਹਰਬਾਨੀ ਜਿਹੜੀ ਇਹਨਾਂ ਨੇ ਹਮਦਰਦੀ ਸਾਡੇ ਨਾਲ ਕੀਤੀ ਆ।
ਹੂੰ
ਬਹੁਤ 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 ਧੰਨਵਾਦ।
ਕਿੰਨੇ ਚਿਰ ਚ ਬੱਚਾ ਆ ਗਿਆ ਵਾਪਸ?
ਆ ਗਿਆ ਦੋ ਕੁ ਘੰਟਿਆਂ ਤਾਈਂ ਜੀ।
ਬੱਚਾ ਸਹੀ ਸਲਾਮਤ ਆ?
ਹਾਂਜੀ ਹਾਂ, ਸਹੀ ਸਲਾਮਤ ਆ।
ਮਹਿਣੇ ਪਿੰਡ ਦਾ ਬੱਚਾ ਹੈ, ਤੇਰਾਂ ਸਾਲ ਉਮਰ ਹੈ ਇਹਦੀ, ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮਹਿਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਅ, ਅ, ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ ਟੂ ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ ਕੀ ਮ- ਕੀ ਪ੍ਰੋ-
ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਅ, ਲੰਬੇ ਟਾਈਮ ਤੋਂ, ਤਾਂ ਉਹ ਉਸੇ ਅ, ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਹੂੰ, ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ ਬਿਆਲੀ ਤਰਤਾਲੀ ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇੱਕ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.